ਆਮਦੋ ਪਾਰਟੀ ਨੇ ਉਹਨੇ ਧੁਰੇ ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ ਮੁਹਾਲੀ ਤੋਂ ਇਹ ਚੌਥੀ ਵਾਸਾ ਜਿਹੜੀ ਉਹ ਜਾ ਰਹੀ ਹੈ ਔਰ ਇਹ ਸਿਲਸਾ ਲਗਾਤਾਰ ਜਾਰੀ ਹੈ ਔਰ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਇਸ ਗੱਲ ਦਾ ਵੀ ਹਮ ਇਸ ਗੱਲ ਨੂੰ ਲੈ ਕੇ ਵੀ ਲੋਕ ਆਪਣੇ ਆਪਣੇ ਧਾਰਮਿਕ ਸਥਾਨਾਂ ਨੂੰ ਜਾ ਰਹੇ ਨੇ ਤੇ ਯਾਤਰਾ ਕਰ ਰਹੇ ਨੇ ਤੇ ਆਪਣੇ ਮਨ ਦੀ ਸ਼ਾਂਤੀ ਦੇ ਲਈ ਅਰਦਾਸਾਂ ਕਰ ਰਹੇ ਹਨ। ਜਿਹੜੀ ਕੇਂਦਰ ਸਰਕਾਰ ਨੂੰ ਇਹ ਚਾਹੀਦੀ ਉਹ ਆਪਣੀ ਵੰਡ ਚਾਹੀਦੀ ਹੈ। ਹਾਂਜੀ ਤੇ ਤੇ ਮੇਰੀ ਰਿਵਿਊ ਲਿਖ ਕੇ ਦਿੱਤਾ ਜੀ ਜਿਹੜਾ ਕਿ ਯਾਤਰਾ ਸੀ ਕੀਤੀ ਆਪ ਮੁਕਤ ਤੋਂ ਜਾਉਣਾ ਪੂਰੇ ਤੋਂ ਪਹਾੜੀ ਵਿੱਚ ਵੀ ਉਹਨਾਂ ਨੇ ਕਹਿਆ ਗਿਆ ਕਿ ਤਜਰਬੇ ਰੋਕੀ ਸੱਤ ਜੀ ਉਹ देखो ਮੈਨੂੰ ਦਾ ਮੈਨੂੰ ਇਹ ਹੈ ਬਈ ਅਸਲ ਵਿੱਚ ਟੀਸ ਯਾਤਰਾ ਜਿਹੜੀ ਨਾਲੀ ਸ਼ੁਰੂ ਕੀਤੀ ਸੀ ਉਹ ਤੇਨਾਂ ਦੀ ਕੀ ਹੋਣੀ ਸੀ ਲੇਕਿਨ ਉਹ ਉਹਨਾਂ ਸਾਹਮਣੇ ਨਹੀਂ ਮਿਲੀਆਂ ਜਿਹਦੇ ਕਰਕੇ ਬਹੁਤ ਸਾਰੇ ਜਿਹੜੇ ਟੀਸ ਯਾਤਰੀ ਉਹ ਨਹੀਂ ਜਾ ਸਕਿਆ ਹੈਗੇ ਟੀਸ ਯਾਤਰਾ ਕਰਨ ਵਾਸਤੇ ਇਹ ਸਾਡੀ ਕੋਸ਼ਿਸ਼ ਲਗਾਤਾਰ ਹੀ ਹੈ ਵੀ ਅਸੀਂ ਲੋਕਾਂ ਨੂੰ ਜੋ ਲੋਕਾਂ ਦੀ ਬਣਾਈ ਜਿਹੜੇ ਕੰਮ ਕਰਦੇ ਨੇ ਤੇ ਜੋ ਸਰਕਾਰ ਲੋਕਾਂ ਨੇ ਬਣਾਈਆਂ ਉਸ ਨੂੰ ਪੂਰਾ ਕਰੀਏ। ਟਿਕਟ ਨਗਰ ਨਿਕਲਣ ਨੂੰ ਨੈਤਿਕ ਗੱਲ ਕੀਤੀ ਨਹੀਂ ਸੀ ਜਿਹਦੇ ਤੁਸੀਂ ਕਹਿੰਦੇ ਆ ਆਮ ਆਦਮੀ ਪਾਰਟੀ ਵਿਚਲੇ ਕਾਫੀ ਖਿਚਾਤਾਂ ਚੱਲਦੀਆਂ ਉਹਨਾਂ ਵਾਰੀ ਦੇਖੋ ਖਿਚਾਤਾਂ ਤਾਂ ਪਾਤੀਆਂ ਵੀ ਚੱਲਦੀ ਹੋ ਹੁੰਦੀ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਮੈਂ ਸੋਹਦਾ ਵੀ ਜੇ ਵੀ ਲੋਕ ਤੰਤਰ ਆ ਉਹਦੀ ਜਿਹੜੀ ਗਾਰਮਾਓ ਬਣੀ ਰਹਿਣੀ ਚਾਹੀਦੀ ਡੈਮੋਕ੍ਰੇਸੀ ਜਿਹੜੀ ਉਹ ਕਹਿੰਦੀ ਆ ਵੀ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਆ ਇੱਥੇ ਮਰਜ਼ੀ ਵੋਟ ਪਾਉਣ ਤੇ ਲੋਕਾਂ ਨੂੰ ਆਪਣੇ ਨੁਮਾਇੰਦੇ ਚੁਣਨ ਦਾ ਅਧਿਕਾਰ ਆ ਤੁਹਾਨੂੰ ਇਹ ਅਧਿਕਾਰ ਦੇਣਾ ਚਾਹੀਦਾ ਕੋਹਨਾਂ ਨੂੰ ਨਹੀਂ ਚਾਹੀਦਾ ਤੇ ਨਾ ਹੀ ਕੋਈ ਹਰਾਸਮਨਤ ਕਰਨੀ ਚਾਹੀਦੀ ਆ ਤਾਂ ਕਿ ਜਿਹੜੀ ਜਿਹੜੇ ਬਖਰੇਵੇਂ ਹੋਰ ਨਾ ਬੱਸ ਸਕਾਂ ਤੇ ਜਿਵੇਂ ਵੀ ਚੰਡੀਗੜ੍ਹ ਦੇ ਪ੍ਰਸ਼ਾਸਨ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਤੇ ਵੀ ਉਹਨਾਂ ਦੇ ਇਲੈਕਸ਼ਨ ਕਮਿਸ਼ਨ ਅੱਗੇ ਚਲੇ ਜਾਂਦੇ ਨੇ ਇਹ ਕਿ ਦੀਮਾਰ ਉਹਨਾਂ ਦੇ ਨਹੀਂ ਇਸ ਤਰ੍ਹਾਂ ਪੱਟੇ ਦੇ ਨੇ ਕੋਈ ਦੇਖੇ ਤਾਂ ਇਹ ਅਬ ਮਤਲਬ ਜਦੋਂ ਬੰਦਾ ਹਾਰਦਾ ਹੁੰਦਾ ਤਾਂ ਇਹ ਜੇ ਹੱਥ ਕੰਡੇ ਬਣਾਉਂਦਾ ਇਹ ਇੱਕ ਕਮਜ਼ੋਰ ਗੱਲ ਦਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਮੇਅਰ ਆ ਉਹ ਮੁਹਾਲੀ ਜਵਾਨਾਂ ਯਕੀਨੀ ਆ ਇਲੈਕਸ਼ਨ ਅੱਜ ਹੋ ਜਵੇ ਤੱਕ ਨਾ ਚੱਲ ਕੇ ਹੋ ਜਵੇ ਇਲੈਕਸ਼ਨ ਤਾਂ ਹੋਣੀ ਹੋਣੀ ਕਿਉਂਕਿ ਇਹ ਡੈਮੋਕ੍ਰੇਸੀ ਪ੍ਰੋਸੈਸ ਆ ਇਹਨੂੰ ਜਿਆਦਾ ਦੇਰ ਰੋਕਿਆ ਨਹੀਂ ਜਾ ਸਕਦਾ ਹੈਗਾ ਤੇ ਮੇਅਰ ਜਿਹੜਾ ਆਵਾਮੀ ਪਾਰਟੀ ਦਾ ਹੀ ਬਣੇਗਾ